ਮੈਂ ਬਾਈ ਡੋਲਫਿਨ ਕੰਮ ਕਰਦਾ ਵਾਂ।
ਹਾਂਜੀ।
ਤੇ ਮੇਰਾ ਇਸ ਟਾਈਮ ਤੇ ਛੁੱਟੀ ਹੁੰਦੀ ਹੈ, ਮੈਂ ਆਪਣਾ ਆਫ ਕਰਕੇ ਘਰ ਆ ਰਿਹਾ ਸੀਗਾ ਤੇ ਉਹਨਾਂ ਦੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀਗੀ।
ਤੁਸੀਂ ਕਿੱਧਰੋਂ ਆਪਣੇ ਘਰ ਵੱਲ ਕਿੱਧਰ ਰਹਿੰਦੇ ਤੁਸੀਂ?
ਅਸੀਂ ਫਿਰ ਰਾਜਨਗਰ ਬਾਬਾ ਗਿੱਲ ਰਹਿੰਦੇ।
ਅੱਛਾ ਜੀ, ਤੁਸੀਂ ਇੱਧਰੋਂ ਘਰ ਜਾ ਰਹੇ ਸੀ?
ਹਾਂਜੀ ਹਾਂਜੀ, ਮੈਂ ਘਰ ਜਾ ਰਿਹਾ ਸੀਗਾ ਤੇ ਮੈਂ ਹਾਲੇ ਚੌਂਕ ਪਾਰ ਕਰਨਾ ਹੀ ਸੀਗਾ, ਲਾਈਟ ਵੀ ਇਹ ਕੋਈ ਸੀਗੀ ਨਹੀਂ ਤੇ ਉਹ ਇਧਰੋਂ ਬਹੁਤ ਜ਼ਿਆਦਾ ਤੇਜ਼ ਆਏ
ਜੀ।
ਅੱਛਾ ਜੀ।
ਤੇ
ਕਿੱਧਰਲੀ ਸਾਈਡ ਤੋਂ ਆ ਰਹੇ ਸੀ ਭਾਈ ਕਾਰ ਵਾਲੇ?
ਉਹ ਆ ਰਹੇ ਸੀ ਚਿਕ ਚਿਕ ਵੱਲੋਂ।
ਅੱਛਾ ਜੀ।
ਹਾਂਜੀ, ਤੇ ਮੈਂ ਸਾਹਮਣੇ ਜਾਣਾ ਸੀਗਾ ਵਾਲੇ ਰੋਡ ਤੇ।
ਅੱਛਾ ਜੀ। ਜੀ ਸਰ।
ਤੇ ਇਧਰੋਂ ਉਹਨਾਂ ਨੇ ਜਦੋਂ ਗੱਡੀ ਬਹੁਤ ਤੇਜ਼ ਸੀਗੀ, ਉਹ ਆ ਕੇ ਵੱਜੇ ਵਿੱਚ ਤੇ ਉਦੋਂ ਨੁਕਸਾਨ ਹੋ ਗਿਆ ਮੋਟਰਸਾਈਕਲ ਦਾ ਵੀ ਤੇ ਨਾਲ ਆਪਣਾ ਵੀ।
ਅੱਛਾ ਜੀ।
ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦੀ ਪੀਤੀ ਵੀ ਹੋਈ ਸੀਗੀ ਡਰਿੰਕ ਉਹਨਾਂ ਦੀ ਇੰਨੀ ਕੀਤੀ, ਅੱਗੋਂ ਸਾਨੂੰ ਪੈ ਰਹੇ ਸੀਗੇ।
ਜੀ।
ਭਾਈ ਕਿੰਨੇ ਕੁ ਜਾਣੇ ਸੀ ਉਹ?
ਤਿੰਨ ਜਾਣੇ ਸੀ ਭਾਜੀ, ਦੋ ਮੁੰਡੇ ਇੱਕ ਕੁੜੀ।
ਸਰ, ਤਿੰਨਾਂ ਨੇ ਡਰਿੰਕ ਕੀਤੀ ਹੋਈ ਸੀ?
ਉਹਨਾਂ ਦੀ ਡਰਿੰਕ ਕੀਤੀ ਹੋਈ ਸੀ, ਉੱਤਰ ਕੇ ਸਗੋਂ ਕੁੜੀ ਸਾਨੂੰ ਬੋਲ ਰਹੀ ਸੀਗੀ।
ਕੀ ਕਹਿ ਰਹੇ ਸੀ ਤੁਹਾਨੂੰ?
ਭਾਈ ਉਲਟੀ ਵਗੈਰਾ ਕਰਕੇ
ਉਲਟੀਆਂ ਕੀਤੀਆਂ।
ਜਿਹੜੀ ਬਾਉਂਟਿੰਗ ਵਗੈਰਾ ਕੀਤੀ, ਬਾਉਂਟਿੰਗ ਕਿਹਨਾਂ ਨੇ ਕੀਤੀ?
ਭਾਜੀ ਆ ਵਾਉਂਟਿੰਗ ਦੇਖ ਲਓ ਤੁਸੀਂ।
ਭਾਈ ਗੱਡੀ ਨੰਬਰ ਵਗੈਰਾ ਦੇਖਿਆ ਤੁਸੀਂ? ਗੱਡੀ ਨੰਬਰ ਕੀ ਸੀਗਾ?
ਪੀ ਵੀ ਜ਼ੀਰੋ ਅੱਠ ਭਾਜੀ ਜ਼ੀਰੋ ਜ਼ੀਰੋ ਇੱਕ।
ਨਹੀਂ, ਪੂਰਾ ਪੂਰਾ number.
A M A M zero zero ਇੱਕ ਇੱਕ ਭਾਜੀ, ਕੀ ਆ ਗੱਡੀ?
ਪੂਰਾ ਨੰਬਰ ਦੁਬਾਰਾ ਬੋਲੋਗੇ ਕੀ
P B zero ਅੱਠ A M zero zero ਇੱਕ ਇੱਕ।
ਅੱਛਾ ਜੀ।
ਜੀ ਜੋ ਗਿਆ।
ਹਾਂਜੀ।
ਤੇ ਗੱਡੀ ਤੁਹਾਨੂੰ ਉਹਨੇ ਕੋਈ ਤੁਹਾਨੂੰ ਗੱਲਬਾਤ ਕੋਈ ਇਲਾਜ ਮਤਲਬ ਪੁੱਛਣ ਦੀ ਬਜਾਏ ਤੁਹਾਡੇ ਨਾਲ ਗੱਡੀ ਜਿਹੜੀ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ?
ਬਿਲਕੁਲ ਬਿਲਕੁਲ ਭਾਈ, ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ ਗੱਡੀ।
ਅੱਛਾ, ਉਲਟਾ ਉੱਪਰ ਚੜ੍ਹਦੇ ਸੀ।
ਹਾਂਜੀ ਹਾਂਜੀ।
ਭਾਜੀ ਮੌਕੇ ਤੇ ਤੁਸੀਂ ਇਕੱਲੇ ਸੀਗੇ?
ਮੌਕੇ ਤੇ ਭਾਜੀ ਨਾਲ ਮੇਰੇ ਦੋ ਫਰੈਂਡ ਸੀਗੇ ਨਾਲ, ਉਹ ਛੁੱਟੀ ਅਸੀਂ ਇਕੱਠੇ ਛੁੱਟੀ ਕਰੀ ਦੀ ਹੈ।
ਅੱਛਾ ਜੀ।
ਹਾਂਜੀ, ਤੇ ਅਸੀਂ ਹਾਂਜੀ ਹਾਂਜੀ, ਮੌਕੇ ਤੇ ਨਾਲ ਸੀਗੇ।
ਮੌਕੇ ਦੇ ਨਾਲ ਸੀ ਆਪਣੇ?
ਅੱਛਾ ਜੀ।
ਬਿਲਕੁਲ ਭਾਜੀ, ਤੇ ਜਦੋਂ ਅਸੀਂ
ਤੇ ਸਰ ਕੋਈ ਸੱਟ ਵਗੈਰਾ ਤਾਂ ਨੀ ਲੱਗੀ ਤੁਹਾਡੇ?
ਸੱਟ ਭਾਜੀ ਲੱਤ ਤੇ ਥੋੜੀ ਬਹੁਤੀ ਲੱਗੀ ਹੈ ਬਸ।
ਅੱਛਾ ਜੀ। ਤੇ ਸਰ ਕੀ ਨਾਮ ਆਪਣਾ?
ਮੈਨੂੰ ਮੇਰਾ ਭੁਪਿੰਦਰ ਸਿੰਘ, ਮੈਨੂੰ ਫੋਨ ਕਰਕੇ ਬੁਲਾਇਆ ਇਹਨੇ।
ਅੱਛਾ ਜੀ।
ਮੈਂ ਘਰ ਹੀ ਸੀਗਾ।
ਅੱਛਾ ਜੀ।
ਤੇ ਦੱਸਿਆ ਮੈਨੂੰ ਮੈਨੂੰ ਕਹਿੰਦਾ ਪਾਪਾ ਕਪੂਰਥਲਾ ਚੌਂਕ ਆ ਜਾਓ, ਮੈਨੂੰ ਪਰ ਦੱਸਿਆ ਨਹੀਂ ਗੱਲ ਕੀ, ਮੈਂ ਉਸੇ ਵੇਲੇ ਆ ਗਿਆ ਉੱਠ ਕੇ।
ਅੱਛਾ ਜੀ।
ਸ਼ਰਾਬ ਵਗੈਰਾ ਦੱਸਿਆ ਓਵਰ ਪੀਤੀ ਹੋਈ ਸੀ?
ਦੱਸਿਆ ਜਦੋਂ ਇੱਥੇ ਆ ਕੇ ਪਤਾ ਲੱਗਾ ਵੀ
ਸਬੂਤ ਦੇਖ ਲਓ, ਉਲਟੀਆਂ ਮਾਰ ਕੇ ਗਏ।
ਫਾਦਰ ਸਾਹਿਬ। ਹਾਂਜੀ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਭੁਪਿੰਦਰ ਸਿੰਘ ਨਾਮ।
ਕੀ ਅੰਕਲ ਤੁਹਾਡੇ ਜਿਹੜਾ ਕੀ ਕੋਲ ਆਈ ਤੁਹਾਨੂੰ ਬੇਟੇ ਦੀ ਤੁਹਾਡੇ?
ਬੇਟੇ ਦੀ ਕਾਲ ਆਈ ਜੀ, ਕਹਿੰਦਾ ਪਾਪਾ ਮੈਨੂੰ ਨਾ ਕਪੂਰਥਲਾ ਚੌਂਕ ਆ ਜਾਓ ਜਲਦੀ।
ਅੱਛਾ ਜੀ।
ਮੈਂ ਕੁਝ ਨਹੀਂ ਪੁੱਛਿਆ ਇਹਨੂੰ ਕੀ ਗੱਲ ਹੋਈ, ਮੈਂ ਗੱਡੀ ਚੱਕ ਕੇ ਇੱਥੇ ਆ ਗਿਆ। ਇੱਥੇ ਆ ਗਿਆ ਪਤਾ ਲੱਗਾ ਵੀ ਆਹ ਗੱਲ ਆ, ਗੱਡੀ ਹਿੱਟ ਕਰਕੇ ਇਹਨੂੰ ਚਲੇਗੀ।
ਅੱਛਾ।
ਹੋਣ ਤੋਂ ਬਾਅਦ ਮੁੰਡੇ ਨੇ ਦੀ ਪੱਗ ਵੀ ਉਤਰੀ ਵਿਚਾਰੇ ਮੁੰਡੇ ਦੀ। ਇਹ ਕੰਮ ਤੋਂ ਆ ਰਿਹਾ ਸੀ, ਨਾ ਇਹਨੇ ਕੋਈ ਡਰਿੰਕ ਕੀਤੀ ਨਾ ਕੁਝ ਕੀਤਾ ਹੋਇਆ, ਆਪਣਾ ਕੰਮ ਤੋਂ ਆ ਰਿਹਾ ਸੀ।
ਗੱਡੀ 'ਚ ਰੱਖੀ ਪੱਗ।
ਠੀਕ ਹੈ, ਕੋਈ ਗੱਡੀ ਆਈ ਹੈ, ਉਹ ਗੱਡੀ ਤੋਂ ਉਹਨਾਂ ਨੇ ਉਲਟੀਆਂ ਵੀ ਮਾਰੀਆਂ ਆ, ਸਾਹਮਣੇ ਉਲਟੀਆਂ ਮਾਰੀਆਂ ਗੱਡੀ ਵਾਲਿਆਂ ਨੇ। ਇੱਕ ਲੜਕੀ ਸੀ, ਦੋ ਲੜਕੇ ਸੀ।
ਭਾਜੀ ਉਹਨਾਂ ਦੀ ਉਹਨਾਂ ਕੋਲ ਖੜ ਵੀ ਨਹੀਂ ਸੀ ਹੋ ਰਿਹਾ।
ਇੱਥੇ ਕੈਮਰੇ 'ਚ ਵੀ ਆ ਜਾਣਾ।
ਨੰਬਰ ਨੰਬਰ ਹੈਗਾ ਵਿੱਚ?
ਹਾਂਜੀ, ਇਹਨਾਂ ਕੋਲ ਨੰਬਰ ਹੈਗਾ।
ਕੋਈ ਗੱਲ ਨਹੀਂ, ਅਸੀਂ ਕਰ ਲੈਣੇ ਵੈਰੀਫਾਈ ਨਾ ਕੋਈ ਐਪਲੀਕੇਸ਼ਨ ਲੈ ਕੇ ਜੋ ਵੀ।
ਤੁਹਾਨੂੰ ਹੁਣ ਕੀ ਮਾਮਲਾ ਦੱਸਾਂ, ਬਰੀਫ ਕਰ ਮਾੜਾ ਦਾ।
ਸਾਨੂੰ ਵੇਖੋ ਤੁਹਾਡੇ ਹੁੰਦੇ ਮੈਂ ਜਸਟ ਅਜੇ ਆਇਆ ਹੀ ਹਾਂ, ਇਹਨਾਂ ਤੋਂ ਜੋ ਪੁੱਛਿਆ ਕਿ ਇਹ ਲੜਕਾ ਡੋਲਫਿਨ 'ਚ ਕੰਮ ਕਰਦਾ ਸੀ ਔਰ ਇੱਧਰ ਇਹਨਾਂ ਦਾ ਘਰ ਸੀਗਾ ਬਾਬਾ ਗਿੱਲ ਸਾਈਡ, ਉਰੇ ਜਾਂਦਾ ਪਿਆ ਸੀ ਔਰ ਚਿਕ ਚਿਕ ਚੌਂਕ ਵੱਲੋਂ ਜਿਹੜੀ ਇੱਕ ਗੱਡੀ ਕੀ ਆ ਆ ਰਹੀ ਸੀਗੀ, ਉਹਨੇ ਇਹਨੂੰ ਹਿੱਟ ਕੀਤਾ ਔਰ ਇਹਨਾਂ ਦੇ ਇੱਥੇ ਇਹ ਲੜਕਾ ਥੱਲੇ ਗਿਰ ਗਿਆ।
ਜੀ, ਜੀ। ਹਾਂਜੀ, ਹਾਂਜੀ।
ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ, ਕਹਿੰਦੇ ਕਿ ਉਹਨਾਂ ਨੇ ਇਹਨੂੰ ਕੋਈ ਵੱਧ ਘੱਟ ਵੀ ਬੋਲਿਆ। ਔਰ ਬਾਕੀ ਸਾਰਾ ਅਸੀਂ ਮਾਰਨਿੰਗ ਜਿਹੜੇ ਆ ਇੱਥੋਂ ਦੇ ਕੈਮਰੇ ਖਲਵਾ ਕੇ ਸਾਰੀ ਫੁਟੇਜ ਵੀ ਚੈੱਕ ਕਰ ਲਵਾਂਗੇ ਔਰ ਜੋ ਵੀ ਸਾਨੂੰ ਹੁਣ ਐਪਲੀਕੇਸ਼ਨ ਦੇਣਗੇ, ਉਹਦੇ ਅਕੋਰਡਿੰਗ ਅਸੀਂ ਗੱਡੀ ਦਾ ਨੰਬਰ ਟਰੇਸ ਕਰਕੇ ਔਰ ਉਹ ਬੰਦੇ
ਜੀ, ਜੀ। ਇਹ ਕਹਿ ਰਹੇ ਨੇ, ਇਹਨਾਂ ਵੱਲੋਂ ਕਿਹਾ ਗਿਆ ਸੀ ਸਾਡੀ ਜੇ ਟੈਂਕੀ ਜੋ ਟੁੱਟੀ ਹੈ ਜਾਂ ਹੈਗਾ, ਮੈਨੂੰ ਹਰਜਾਨਾ ਭਰ ਦਿਓ ਤੇ ਆਪਣਾ ਜੋ ਵੀ ਮੇਰਾ ਨੁਕਸਾਨ ਆ ਮੇਰਾ ਭਰ ਦਿਓ ਤੇ ਮੈਨੂੰ ਹਸਪੀਟਲਾਈਜ਼, ਮੇਰੇ ਗੋਡੇ ਸੱਟ ਲੱਗੀ ਆ ਤੇ ਮੇਰਾ ਇਲਾਜ ਕਰਾ ਦਿਓ।
ਹੂੰ।
ਤੇ ਉਲਟਾ ਉਹਨਾਂ ਨੇ ਇਲਾਜ ਕਰਾਉਣ ਦੀ ਬਜਾਏ ਗੱਡੀ ਭਜਾ ਲਈ, ਇਹ ਇਹ ਕਹਿ ਰਹੇ ਆ।
ਨਹੀਂ, ਵੇਖੋ, ਜੇ ਇਦਾਂ ਦੀ ਗੱਲ ਆ ਤੇ ਉਹ ਅਸੀਂ ਸਾਰਾ ਵੈਰੀਫਾਈ ਕਰਾਂਗੇ ਔਰ ਜੋ ਵੀ ਉਹਨਾਂ ਦੇ ਅਕੋਰਡਿੰਗ ਕਾਰਵਾਈ ਬਣਦੀ ਹੋਏਗੀ, ਜ਼ਰੂਰ ਕਰਾਂਗੇ।
ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।